ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਵਿਖੇ ਸਾਲਾਨਾ ਲੱਗਣ ਵਾਲੇ ਸ਼ੇਖ ਫਰੀਦ ਆਗਮਨ ਪੁਰਬ ਦੇ ਮੇਲੇ ਤੇ ਬਾਬਾ ਫਰੀਦ ਸੰਸਥਾ ਵੱਲੋਂ ਦਿੱਤੇ ਜਾਣ ਵਾਲੇ ਸਾਲਾਨਾ ਦੋ ਅਵਾਰਡਾਂ ਲਈ ਨਾਮਾਂ ਦੀ ਚੋਣ ਹੋ ਗਈ ਹੈ, ਜਿਸ ਦਾ ਐਲਾਨ ਅੱਜ ਬਾਬਾ ਫਰੀਦ ਸੰਸਥਾ ਦੇ ਪ੍ਰਧਾਨ ਸਿਮਰਜੀਤ ਸਿੰਘ ਸੇਖੋਂ ਨੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਸਿਮਰਜੀਤ ਸਿੰਘ ਸੇਖੋਂ ਨੇ ਦੱਸਿਆ ਕਿ ਬਾਬਾ ਫਰੀਦ ਸੰਸਥਾ ਵੱਲੋਂ ਇਸ ਵਾਰ ਛਪੰਜਵਾਂ ਸ਼ੇਖ ਫਰੀਦ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ। ਤੇਈ ਸਤੰਬਰ ਨੂੰ ਜਿਨ੍ਹਾਂ ਨੂੰ ਦੋ ਵਕਾਰੀ ਅਵਾਰਡਸ ਦੇਣੇ ਹਨ, ਉਹਨਾਂ ਦੇ ਨਾਮ ਬਾਬਾ ਫਰੀਦ ਸਰਵਿਸ ਟੂ ਹਿਊਮੈਨਿਟੀ ਲਈ ਪ੍ਰਿਤਪਾਲ ਸਿੰਘ ਹੰਸਪਾਲ ਨੂੰ ਦੋ ਲੱਖ ਰੁਪਏ ਅਤੇ ਇਸ ਦੇ ਨਾਲ ਹੀ ਸਵਰਗੀ ਇੰਦਰਜੀਤ ਸਿੰਘ ਖਾਲਸਾ ਯਾਦਗਾਰੀ ਅਵਾਰਡ ਲਈ ਨਿਸ਼ਾਨੇਬਾਜ਼ ਸਿਫਤ ਕੌਰ ਸਮਰਾ ਨੂੰ ਇੱਕ ਲੱਖ ਰੁਪਏ ਦੇ ਦਿੱਤੇ ਜਾਣਗੇ। ਦੇਖਦੇ ਹਾਂ ਪੂਰੀ ਰਿਪੋਰਟ।
ਬਾਬਾ ਫਰੀਦ ਪਬਲਿਕ ਸਕੂਲ ਇੰਦਰਾ ਨਗਰ ਵਿੱਚ ਆਪ ਜੀ ਨੂੰ ਜੀ ਆਇਆਂ ਕਹਿਣਾ, ਆਪ ਜੀ ਦੇ ਇੱਥੇ ਪਹੁੰਚਣ ਤੇ ਆਪ ਦਾ ਸਭ ਦਾ ਧੰਨਵਾਦ। ਸਭਾ ਵਾਸਤੇ ਇਹ ਬੜਾ ਚੁਣੌਤੀ ਭਰਿਆ ਸਮਾਂ ਹੁੰਦਾ ਹੈ ਜਦੋਂ ਅਸੀਂ ਇਹ ਅਵਾਰਡ ਦੇਣੇ ਹੁੰਦੇ ਆ। ਕੋਸ਼ਿਸ਼ ਇਹ ਹੁੰਦੀ ਹੈ ਕਿ ਕਿਸੇ ਨਾਲ ਬੇਇਨਸਾਫੀ ਨਾ ਹੋ ਜਾਵੇ। ਸੋ ਸਭਾ ਨੇ ਯੂਨੈਨਿਮਸਲੀ ਫੈਸਲਾ ਜਿਹੜਾ ਕੀਤਾ, ਸਾਰਿਆਂ ਦੀ ਇਹ ਰਜ਼ਾਮੰਦੀ ਨਾਲ ਫੈਸਲਾ ਹੋਇਆ। ਤੁਸੀਂ ਸਾਰਿਆਂ ਦੇ ਵਾਕਫ ਹੀ ਹੋਵੋਗੇ, ਇੱਕ ਤਾਂ ਕਪੂਰਥਲੇ ਤੋਂ ਆਉਣਗੇ ਪ੍ਰਿਤਪਾਲ ਸਿੰਘ ਹੰਸਪਾਲ। ਉਹਨਾਂ ਨੇ ਸੌ ਦੇ ਕਰੀਬ ਕਿਸ਼ਤੀਆਂ ਸੇਵਾ ਲਈ ਦਿੱਤੀਆਂ ਸੰਗਤ ਦੀਆਂ ਜਾਨਾਂ ਬਚਾਉਣ ਵਾਸਤੇ। ਸੋ ਜਿਹੜਾ ਪਹਿਲਾ ਅਵਾਰਡ ਹੈ ਸਾਡਾ ਸੇਵਾ ਦਾ ਬਾਬਾ ਫਰੀਦ ਦਾ, ਉਹ ਤਾਂ ਉਹਨਾਂ ਦੇ ਉੱਤੇ ਸਹਿਮਤੀ ਹੋਈ ਹੈ। ਜਿਹੜਾ ਖਾਲਸਾ ਜੀ ਦਾ ਸਾਡੇ ਇੰਦਰਜੀਤ ਸਿੰਘ ਹੋਰਾਂ ਦਾ ਯਾਦਗਾਰੀ ਹੈ, ਉਹ ਆਪਣੇ ਫਰੀਦਕੋਟ ਦੇ ਬੀਬਾ ਨੇ ਸਿਫਤ ਸਿਫਤ ਕੌਰ, ਉਹ ਏਸ਼ੀਆ ਚੈਂਪੀਅਨ ਵੀ ਨੇ। ਪਿਛਲੀ ਦਫਾ ਵੀ ਸੀ ਓਲੰਪਿਕ ਵੀ ਉਹਨਾਂ ਨੇ ਰਿਪਰੈਜ਼ੈਂਟ ਕੀਤੀ ਹੈ। ਉਹ ਥ੍ਰੀ ਪ੍ਰੋਨ ਉਹ ਥ੍ਰੀ ਪ੍ਰੋਨ ਇੱਕ ਮੁਕਾਬਲਾ ਹੁੰਦਾ ਜਿਹਦੇ ਚ ਪੁਆਇੰਟ ਟੂ ਟੂ ਰਾਈਫਲ ਚੱਲਦੀ ਹੈ, ਲੰਮਿਆਂ ਪੈ ਕੇ ਵੀ, ਬੈਠ ਕੇ ਵੀ ਔਰ ਖੜੇ ਹੋ ਕੇ ਵੀ। ਉਹ ਬੜਾ ਟਫ ਮੁਕਾਬਲਾ ਹੁੰਦਾ। ਉਹ ਉਹਨਾਂ ਨੇ ਏਸ਼ੀਅਨ ਚੈਂਪੀਅਨ ਨੇ ਤੇ ਉਹਨਾਂ ਦੀ ਜਿਹੜੀ ਰੈਂਕਿੰਗ ਹੈ, ਇਹ ਰੈਂਕਿੰਗ ਹੁੰਦੀ ਰਹਿੰਦੀ ਹੈ ਮੈਚਾਂ 'ਚ। ਕਈ ਦਫਾ ਮੈਚ ਅੱਛੇ ਨੰਬਰ ਆ ਜਾਂਦੇ, ਕਈ ਦਫਾ ਘੱਟ ਆ ਜਾਂਦੇ। ਫਿਰ ਚਾਰ ਚਾਰ ਮੈਚਾਂ ਦੇ ਨੰਬਰ ਐਡ ਕਰਕੇ ਸਾਰੀ ਦੁਨੀਆ ਦੇ ਵਿੱਚ ਉਹ ਰੈਂਕਿੰਗ ਕੱਢਦੇ ਆ। ਉਹਨਾਂ ਦੀ ਇਸ ਵੇਲੇ ਜੋ ਰੈਂਕਿੰਗ ਚੱਲ ਰਹੀ ਹੈ, ਉਹ ਦੋ ਨੰਬਰ ਤੇ ਰੈਂਕਿੰਗ ਹੈ ਦੁਨੀਆ 'ਚ। ਸਾਰੀ ਦੁਨੀਆ 'ਚ ਉਹ ਦੋ ਨੰਬਰ ਦੀ ਰੈਂਕਿੰਗ ਹੈ। ਏਸ਼ੀਆ ਕੱਪ ਜਿੱਤਣਾ ਉਨੀ ਵੱਡੀ ਗੱਲ ਨਹੀਂ ਜਿੰਨੀ ਵੱਡੀ ਗੱਲ ਦੁਨੀਆ ਦੇ ਵਿੱਚ ਸੈਕੰਡ ਰੈਂਕ ਲੈਣਾ ਹੈ। ਸੈਕੰਡ ਰੈਂਕ ਦੇ ਉੱਤੇ ਉਹ ਚੱਲ ਰਹੇ ਹੈ, ਤਾਂ ਉਹਨਾਂ ਨੂੰ ਸਰਟਨਲੀ ਪੱਕੇ ਤੌਰ ਦੇ ਉੱਤੇ ਓਲੰਪਿਕ ਦਾ ਕੋਟਾ ਮਿਲ ਜਾਣਾ।
ਤੇ ਓਲੰਪਿਕ ਦਾ ਕੋਟਾ ਮਿਲ ਜਾਣਾ। ਹੁਣ ਉਹਨਾਂ ਨੂੰ ਐਕਸਪੀਰੀਅੰਸ ਵੀ ਹੋ ਗਿਆ, ਉਹਨਾਂ ਦੀ ਬੜੀ ਲੰਮੀ ਉਮਰ ਪਈ ਹੈ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਬੀਬਾ, ਨਿਰਾਸ਼ ਹੋਣ ਵਾਲੀ ਗੱਲ ਕੋਈ ਨਹੀਂ, ਜੇ ਹਾਲੇ ਤਾਈਂ ਮੇਰੇ ਵਰਗਾ ਪਝੱਤਰ ਸਾਲ ਦਾ ਬੰਦੂਕ ਚਲਾ ਸਕਦਾ ਤੇ ਤੁਹਾਨੂੰ ਕੀ ਹੋਇਆ। ਸੋ ਲਿਹਾਜ਼ਾ ਇਹ ਤੁਹਾਡੇ ਸਭ ਵਾਸਤੇ, ਸਾਡੇ ਵਾਸਤੇ, ਆਪਣੇ ਸਾਰੇ ਮੁਲਕ ਵਾਸਤੇ, ਪੰਜਾਬ ਵਾਸਤੇ, ਪੰਜਾਬ ਮੁਲਕ ਵਾਸਤੇ ਬਹੁਤ ਵੱਡਾ ਇਹ ਅਚੀਵਮੈਂਟ ਹੈ। ਤੇ ਆਪਾਂ ਫਰੀਦਕੋਟ ਜਿਹੜੀ ਹੈਗੀ ਹੈ, ਛੇ ਲੱਖ ਦੀ ਆਬਾਦੀ ਵਾਲਾ ਜ਼ਿਲ੍ਹਾ। ਸੋ ਇਹ ਪਹਿਲਾ ਜਿਹੜਾ ਅਵਾਰਡ ਹੈ। ਦੂਸਰਾ ਮੈਂ ਨਾਲ ਬੇਨਤੀ ਇਹ ਕਰਨੀ ਚਾਹੁੰਦਾ ਕਿ ਸਭਾ ਨੇ ਇਹ ਮਹਿਸੂਸ ਕਰਦਿਆਂ ਹੋਇਆਂ ਕਿ ਫੰਡਸ ਪਏ ਹੈ, ਵੱਧ ਰਹੇ ਹੈ, ਅਸੀਂ ਜ਼ੋਰ ਲਾ ਕੇ ਕੋਸ਼ਿਸ਼ ਕਰਕੇ ਖਰਚਾ ਵੀ ਕਰ ਰਹੇ ਹਾਂ, ਲੇਕਿਨ ਫਿਰ ਵੀ ਫੰਡ ਵੱਧ ਰਹੇ ਹੈ। ਸਰਦਾਰ ਹੋਣਾਂ ਦੇ ਜਾਣ ਤੋਂ ਬਾਅਦ ਤਕਰੀਬਨ ਪੰਦਰਾਂ ਕਰੋੜ ਦੇ ਕਰੀਬ ਹੋਰ ਨਾਲ ਐਡ ਹੋ ਗਿਆ ਸਾਰੇ ਖਰਚ ਕਰਨ ਦੇ ਬਾਵਜੂਦ। ਉਹਦੇ 'ਚ ਇਹਨਾਂ ਨੇ ਫੈਸਲਾ ਕੀਤਾ ਕਿ ਹੁਣ ਬਹੁਤ ਦੇਰ ਤੋਂ ਇਹੀ ਇੱਕ ਲੱਖ ਦਾ ਚੱਲ ਰਿਹਾ ਹੈਗਾ ਅਵਾਰਡ, ਆਪਾਂ ਇਹਨਾਂ ਨੂੰ ਵਧਾਈਏ। ਉਹ ਇਹ ਫੈਸਲਾ ਹੋਇਆ ਕਿ ਇੱਕ ਲੱਖ ਤੋਂ ਇੱਕ ਰਕਮ ਹੈ ਜਿਹੜੀ ਹੈ ਦੁੱਗਣੀ ਕੀਤੀ ਗਈ ਹੈ ਦੋ ਲੱਖ ਦੀ। ਜਿਹੜੇ ਐਡੇ ਵੱਡੇ ਲੋਕ ਹੈ, ਹੰਸਪਾਲ ਹੋਰੀ, ਇਹ ਸਰਦਾਰ ਪ੍ਰਿਤਪਾਲ ਸਿੰਘ ਹੋਰੀ, ਉਹਨਾਂ ਵਾਸਤੇ ਪੈਸਾ ਕੋਈ ਮਾਇਨੇ ਨਹੀਂ ਰੱਖਦਾ ਨਾ ਬੀਬਾ ਸਿਫਤ ਵਾਸਤੇ। ਇਹਨੇ ਮੇਰਾ ਅੰਦਾਜ਼ਾ ਹੈ ਕਮ ਸੇ ਕਮ ਇਹਨਾਂ ਦੇ ਪਰਿਵਾਰ ਦਾ ਦਸ ਕਰੋੜ ਰੁਪਈਆ ਇਸ ਅਚੀਵਮੈਂਟ ਤੇ ਇੱਥੇ ਪਹੁੰਚਣ ਤੇ ਲੱਗਿਆ ਹੋਣਾ। ਸੋ ਲਿਹਾਜ਼ਾ ਇਹਨਾਂ ਵਾਸਤੇ ਇਮਟੀਰੀਅਲ ਹੈ ਪੈਸਾ, ਪਰ ਇੱਕ ਉਹਨਾਂ ਦਾ ਸਤਿਕਾਰ ਤੇ ਉਹਨਾਂ ਦਾ ਜਿਹੜਾ ਮਾਣ ਹੈ, ਉਹਦੇ ਨਾਲ ਸਭਾ ਦੇ ਵਿੱਚ, ਸੁਸਾਇਟੀ ਦੇ ਵਿੱਚ, ਸਾਰੇ ਆਪਣੇ ਮੁਲਕ ਦੇ ਵਿੱਚ ਇੱਕ ਇਹ ਇੱਕ ਕਿਸਮ ਦਾ ਇਸ਼ਾਰਾ ਆ ਜਾਂਦਾ ਹੈ, ਇੱਕ ਕਿਸਮ ਦਾ ਇਹ ਚੇਤਨਤਾ ਆ ਜਾਂਦੀ ਹੈ ਕਿ ਯਾਰ ਕੋਈ ਨਾ ਕੋਈ ਭਲਿਆਂ ਲੋਕਾਂ ਦਾ, ਚੰਗਿਆਂ ਲੋਕਾਂ ਦਾ ਮਾਣ ਕਰਨ ਵਾਲਾ, ਸਤਿਕਾਰ ਕਰਨ ਵਾਲਾ ਹੈ। ਇਹ ਬਸ ਇੰਨਾ ਕੁ ਹੈ ਅਸੀਂ ਕਰ ਸਕਦੇ। ਤੇ ਉਹ ਲਿਹਾਜ਼ਾ ਇਹ ਹੈ, ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ।
ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਜਿਹੜਾ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਆ, ਉਹਦੀ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਇੱਕ ਲੱਖ ਅਮਾਉਂਟ ਅਸੀਂ ਦਿੰਦੇ ਸੀ ਨਗਦ ਉਹਦੇ 'ਚ। ਐਤਕੀ ਉਹ ਪਹਿਲੀ ਵਾਰੀ ਸਾਰੀ ਕਮੇਟੀ ਨੇ ਸਰਬਸੰਮਤੀ ਨਾਲ ਕੀਤਾ ਫੈਸਲਾ ਕਿ ਉਹ ਦੋ ਲੱਖ। ਤੇ ਜਿਹੜਾ ਦੂਜਾ ਅਵਾਰਡ ਆ, ਜਿਹੜਾ ਬੀਬੀ ਸਿਫਤ ਨੂੰ ਦੇਣਾ, ਉਹ ਪਿਛਲੀ ਵਾਰੀ ਸ਼ੁਰੂ ਕੀਤਾ ਸੀਗਾ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ, ਉਹਦੀ ਰਕਮ ਪੰਜਾਹ ਹਜ਼ਾਰ ਸੀ, ਉਹਦੀ ਰਕਮ ਇੱਕ ਲੱਖ ਰੁਪਈਆ ਕੀਤੀ ਗਈ ਹੈ।
ਠੀਕ
ਤੇ ਬਹੁਤ ਸਾਰੀਆਂ ਅਰਜ਼ੀਆਂ ਸਾਡੇ ਕੋਲੇ ਇਹਨਾਂ ਦੋਨਾਂ ਅਵਾਰਡਾਂ ਵਾਸਤੇ ਆਈਆਂ ਸੀ। ਅਸੀਂ ਬਹੁਤ ਹੀ ਬਰੀਕੀ ਨਾਲ, ਸੇਖੋਂ ਸਾਹਿਬ ਇਹੋ ਜਿਹੇ ਪੂਰਨੇ ਪਾ ਗਏ ਆ ਕਿ ਉਹਨਾਂ ਨੇ ਵੀ ਕਦੇ ਪ੍ਰੈਸ਼ਰ ਨਹੀਂ ਮੰਨਿਆ ਸੀ ਇਹ ਅਵਾਰਡ ਦੇਣ ਲੱਗਿਆ, ਤੇ ਨਾ ਹੀ ਉਹਨਾਂ ਨੇ ਕਦੇ ਟੀਚਰ ਰੱਖਣ ਲੱਗਿਆ ਕਿਸੇ ਦੀ ਸਿਫਾਰਿਸ਼ ਮੰਨੀ ਸੀ। ਹੋਰ ਕਿਸੇ ਦੀ ਕੋਈ ਲੋੜਵੰਦ ਦੀ ਮਦਦ ਕਰਨੀ ਸੀ ਤਾਂ ਉੱਥੇ ਗੁਰਦੁਆਰਾ ਸਾਹਿਬ 'ਚ ਨੌਕਰੀ ਦੇ ਦਿੰਦੇ ਸੀ, ਪਰ ਇੱਥੇ ਮੈਰਿਟ ਤੇ ਹੀ ਟੀਚਰ ਰੱਖਦੇ ਸੀ ਤੇ ਮੈਰਿਟ ਤੇ ਹੀ ਹਮੇਸ਼ਾ ਉਹਨਾਂ ਨੇ ਕਿਸੇ ਦੇ ਦਬਾਅ ਥੱਲੇ ਨਹੀਂ ਆਏ, ਇਹ ਦੋਵੇਂ ਅਨਾਉਂਸ ਕਰਦੇ ਹੁੰਦੇ ਸੀ। ਉਵੇਂ ਅਸੀਂ ਗੁਰੂ ਮਹਾਰਾਜ ਦੀ ਕਿਰਪਾ, ਬਾਬਾ ਫਰੀਦ ਜੀ ਦੀ, ਅਸੀਂ ਬਹੁਤ ਬਰੀਕੀ ਨਾਲ ਛਾਣਬੀਣ ਕਰਕੇ ਦੋਵੇਂ ਫੈਸਲੇ ਕੀਤੇ ਆ।